ਸਤਿ ਸ਼੍ਰੀ ਅਕਾਲ ਦੋਸਤੋ, ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇਸ ਦਿਨ ਖਾਲਸਾ ਸਾਜਨਾ ਦਿਵਸ ਮਨਾਇਆ ਜਾਂਦਾ ਹੈ, ਜਾਂ ਇਹ ਕਹਿ ਲਈਏ ਵੀ ਖਾਲਸੇ ਦਾ ਜਨਮ ਦਿਹਾੜਾ ਹੈ, ਕਿਉਂਕਿ ਇਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਸਾਜਿਆ ਸੀ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸੋਲਾਂ ਸੌ ਨੜਿਨਵੇਂ ਦੀ ਈਸਵੀ ਨੂੰ ਖਾਲਸਾ ਸਾ ਖਾਲਸਾ ਸਾਜਨਾ ਦਿਵਸ, ਖਾਲਸਾ ਸਾਜਿਆ ਸੀਗਾ, ਖਾਲਸਾ ਪੰਥ। ਅਤੇ ਜਾਣੀ ਕਿ ਉਹ ਉਸ ਦਿਨ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸੇ ਦਾ ਜਨਮ ਕੀਤਾ ਸੀ। ਗਿੱਦੜਾਂ ਤੋਂ ਸ਼ੇਰ ਬਣਾਏ ਸੀ। ਉਹ ਕੌਮ ਸੀ ਜਿਹੜੀ ਲੜ ਨਹੀਂ ਸਕਦੀ ਸੀ, ਉਹਨੂੰ ਲੜਨਾ ਸਿਖਾਇਆ ਸੀ। ਸੋ ਇਹ ਦਿਨ ਹੈ ਜਿਹੜਾ ਸਿੱਖ ਕੌਮ ਲਈ ਬਹੁਤ ਵੱਡੀ ਮਹਾਨਤਾ ਰੱਖਦਾ ਕਿ ਕਿਉਂਕਿ ਪਹਿਲਾਂ ਲੋਕ ਜਿਹੜੇ ਹੁੰਦੇ ਸੀ ਉਹ ਜ਼ੁਲਮ ਦੇ ਖਿਲਾਫ ਟੱਕਰ ਲੈ ਨਹੀਂ ਸਕਦੇ ਸੀ, ਡਰਦੇ ਹੁੰਦੇ ਸੀ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਮਤਲਬ ਵੀ ਅੰਮ੍ਰਿਤ ਪਾਨ ਕਰਵਾ ਕੇ ਗਿੱਦੜੋਂ ਸ਼ੇਰ ਬਣਾਤੇ ਲੋਕ। ਉਹਨਾਂ ਨੇ ਕਿਹਾ ਸੀ, ਇਹੋ ਜਿਹੀ ਸ਼ਕਤੀ ਭਰਤੀ ਉਹਨੇ ਖੰਡੇ ਬਾਟੇ ਦੇ ਅੰਮ੍ਰਿਤ ਦੇ ਵਿੱਚ ਵੀ ਜਿਹੜਾ ਇਹਨੂੰ ਛਕੂਗਾ ਉਹ ਗਿੱਦੜੋਂ ਸ਼ੇਰ ਬਣ ਜੂਗਾ, ਉਹ ਸਵਾ ਲੱਖ ਨੂੰ ਵੀ ਟੱਕਰ ਦੇਊਗਾ। ਸੋ ਇਹ ਮਹਾਨਤਾ ਹੈ ਸਿੱਖ ਕੌਮ ਲਈ, ਕਿਉਂਕਿ ਉਦੋਂ ਰਾਜੇ ਮਹਾਰਾਜੇ ਜਿਹੜੇ ਜ਼ੁਲਮ ਕਰਿਆ ਕਰਦੇ ਸੀ, ਉਹ ਆਪਣੀਆਂ ਚਲਾਇਆ ਕਰਦੇ ਸੀ, ਜਨਤਾ ਦੀ ਸੁਣਦੇ ਨਹੀਂ ਹੁੰਦੇ ਸੀ। ਉਹ ਇੱਜ਼ਤਾਂ ਵੀ ਲੁੱਟਦੇ ਹੁੰਦੇ ਸੀ, ਧਨ ਦੌਲਤ ਵੀ ਲੁੱਟਦੇ ਹੁੰਦੇ ਸੀ ਅਤੇ ਈਨ ਵੀ ਬਣਾਉਂਦੇ ਹੁੰਦੇ ਸੀ। ਸੋ ਇਹਨਾਂ ਜ਼ੁਲਮ ਦੇ ਖਿਲਾਫ, ਮਤਲਬ ਵੀ ਜਿਹੜੇ ਇਸ ਤਰ੍ਹਾਂ ਦੇ ਜ਼ੁਲਮ ਹੁੰਦੇ ਸੀ, ਇਹਨਾਂ ਦੇ ਖਿਲਾਫ ਡਟਣ ਲਈ ਇੱਕ ਹੌਸਲਾ ਚਾਹੀਦਾ ਸੀ, ਇੱਕ ਜਜ਼ਬਾ ਚਾਹੀਦਾ ਸੀ, ਇੱਕ ਤਾਕਤ ਚਾਹੀਦੀ ਸੀ। ਉਹ ਸੀਗੀ ਗੁਰੂ ਗੋਬਿੰਦ ਸਿੰਘ ਜੀ ਦੇ ਅੰਦਰ, ਜਿਨ੍ਹਾਂ ਨੇ ਆਪਣੇ ਖੰਡੇ ਬਾਟੇ ਨਾਲ ਉਹ ਅੰਮ੍ਰਿਤ ਤਿਆਰ ਕੀਤਾ ਅਤੇ ਉਹ ਤਾਕਤ ਜਿਹੜੀ ਸਿੱਖ ਕੌਮ ਦੇ ਵਿੱਚ, ਸਿੱਖਾਂ ਦੇ ਵਿੱਚ ਪਾ ਦਿੱਤੀ। ਮੈਂ ਇੱਥੇ ਕੋਈ ਇਹ ਨਹੀਂ ਕਹੂੰ ਵੀ ਉਹਨਾਂ ਨੇ ਕੋਈ ਸ਼ਕਤੀ ਭਰ ਦਿੱਤੀ ਜਾਂ ਕੋਈ ਸ਼ਕਤੀ ਵਾਲੇ ਸੀ ਇਨਸਾਨ, ਪਰ ਇੱਕ ਜਜ਼ਬਾ ਇਹੋ ਜਿਹੀ ਤਾਕਤ ਇਹੋ ਜਿਹੀ ਭਰੀ ਹੈ ਨਾ। ਅਤੇ ਵੀ ਇਹ ਦੇਖ ਲਓ ਵੀ ਜਿਹੜਾ ਬੰਦਾ ਅੰਮ੍ਰਿਤਪਾਨ ਕਰਦਾ ਉਹਦੇ 'ਚ ਇਹੋ ਜਿਹੀ ਜੋਸ਼ ਅਤੇ ਫੁਰਤੀ ਆਉਂਦੀ ਹੈ, ਉਹਨੂੰ ਮਹਿਸੂਸ ਹੁੰਦਾ ਵੀ ਮੈਂ ਮਤਲਬ ਵੀ ਕੁਛ ਹੋਰ ਹੀ ਬਣ ਗਿਆ। ਤੋ ਉਹਦੇ ਮਤਲਬ ਵੀ ਮਨ ਅੰਦਰ, ਦਿਮਾਗ ਅੰਦਰ, ਸਾਰੇ ਕਿਤੇ ਮਤਲਬ ਵੀ ਉਹਦੇ 'ਤੇ ਸ਼ਕਤੀ ਐਡੀ ਹੋ ਜਾਂਦੀ ਹੈ ਵੀ ਫਿਰ ਉਹਨੂੰ ਹੁੰਦਾ ਵੀ ਮੇਰੇ ਮੇਰੇ ਅੱਗੇ ਹੁਣ ਭਾਵੇਂ ਕੁਛ ਵੀ ਆ ਜਾਏ, ਮੈਂ ਟੱਕਰ ਲੈਣ ਲੈ ਸਕਦਾ। ਪਰ ਗੁਰੂ ਗੋਬਿੰਦ ਸਿੰਘ ਦੀ ਜਿਹੜੀ ਸੋਚ ਸੀ, ਉਹ ਸੋਚ ਸੀ ਵੀ ਖਾਲਸਾ ਇਸ ਲਈ ਸਾਜਿਆ ਕਿ ਖਾਲਸਾ ਕਿਸੇ ਧਰਮ ਜਾਤ ਦੇ ਵਿਰੁੱਧ ਨਹੀਂ ਲੜਦਾ, ਖਾਲਸਾ ਸਿਰਫ ਜ਼ੁਲਮ ਦੇ ਵਿਰੁੱਧ ਲੜਦਾ। ਜ਼ੁਲਮ ਕਿਸੇ 'ਤੇ ਵੀ ਹੋ ਰਿਹਾ ਹੋਵੇ, ਖਾਲਸਾ ਉਸ ਦੀ ਮਦਦ ਕਰਦਾ। ਸੋ ਇਹ ਖਾਲਸਾ ਸਾਜਨਾ ਦਿਵਸ, ਵਿਸਾਖੀ ਦਿਹਾੜਾ ਹਰ ਸਾਲ ਮਨਾਇਆ ਜਾਂਦਾ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਨਾਇਆ ਜਾਂਦਾ ਅਤੇ ਭਾਰਤ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਸੂਬੇ ਦੇ ਵਿੱਚ ਵੀ ਮਤਲਬ ਜਿੰਨੇ ਵੀ ਗੁਰੂ ਧਾਮ ਹੈਗੇ, ਗੁਰਦੁਆਰੇ ਹੈਗੇ ਆ, ਸਭ ਥਾਈਂ ਸ਼ਰਧਾ ਪੂਰਵਕ ਮਨਾਇਆ ਜਾਂਦਾ। ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤਾਂ ਇਤਿਹਾਸਕ ਗੁਰਦੁਆਰਾ ਆ ਗਿਆ, ਤਖਤਾਂ ਦੇ ਵਿੱਚੋਂ ਆ ਗਿਆ ਅਤੇ ਇੱਥੇ ਬਹੁਤ ਵੱਡਾ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜਿਆ ਹੋਇਆ ਕਿ ਨੌ ਮਹੀਨਿਆਂ ਤੋਂ ਉੱਪਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਰਾਮ ਕੀਤਾ ਸੀ, ਜਿਹਦਾ ਕਰਕੇ ਇਹਨੂੰ ਦਮਦਮਾ ਸਾਹਿਬ ਕਿਹਾ ਜਾਂਦਾ। ਅਤੇ ਇੱਥੇ ਹੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋਈ ਸੀ, ਜੋ ਸਿੱਖ ਕੌਮ ਲਈ ਸਤਿਕਾਰਯੋਗ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੇ, ਉਸ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਇੱਥੇ ਹੀ ਹੋਈ ਸੀ। ਅਤੇ ਯੁੱਧਾਂ ਜੰਗਾਂ ਲੜਦੇ ਹੋਏ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਨੌ ਮਹੀਨਿਆਂ ਤੋਂ ਉੱਪਰ ਆਰਾਮ ਕੀਤਾ ਸੀ, ਦਮ ਲਿਆ ਸੀ, ਤਾਂ ਹੀ ਇਹਦਾ ਨਾਂ ਦਮਦਮਾ ਸਾਹਿਬ ਤਲਵੰਡੀ ਸਾਬੋ ਪਿਆ। ਸੋ ਸਾਰੇ ਹੀ ਸਿੱਖ ਸੰਗਤਾਂ ਨੂੰ, ਭੈਣ ਭਰਾਵਾਂ ਨੂੰ ਇਸ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹਦੇ ਨਾਲ ਹੋਰ ਬੜੇ ਇਤਿਹਾਸ ਜੁੜੇ ਹੋਏ ਨੇ। ਉੱਨੀ ਸੌ ਨੜਿਨਵੇਂ ਦੀ ਵਿਸਾਖੀ ਦਾ ਇਤਿਹਾਸ ਜੋ ਦੇਸ਼ ਦੀ ਆਜ਼ਾਦੀ ਦੇ ਲਈ ਬਹੁਤ ਵੱਡਾ ਮਤਲਬ ਇੱਕ ਮੀਲ ਪੱਥਰ ਕਹਿ ਸਕਦੇ ਆਪਾਂ, ਬਹੁਤ ਵੱਡਾ ਯੋਗਦਾਨ, ਜਿੱਥੋਂ ਆਜ਼ਾਦੀ ਲੜਨ ਦੀ ਲੋਕਾਂ ਨੂੰ ਬਹੁਤ ਵੱਡੀ ਪ੍ਰੇਰਨਾ ਮਿਲੀ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਵਿਸਾਖੀ ਵਾਲੇ ਦਿਨ ਇੱਕ ਕਾਨਫਰੰਸ, ਇੱਕ ਮੀਟਿੰਗ ਆਪਾਂ ਕਹਿ ਦਈਏ ਵੀ ਇੱਕ ਰੈਲੀ ਕਹਿ ਦਈਏ ਵੀ ਆਪਾਂ ਕਰੀ ਜਾ ਰਹੀ ਸੀ ਅੰਮ੍ਰਿਤਸਰ ਵਿਖੇ, ਕਿਉਂਕਿ ਉੱਥੇ ਵੀ ਮੇਲਾ ਲੱਗਦਾ ਵਿਸਾਖੀ ਦਾ ਅਤੇ ਮੇਲਾ ਹਰ ਥਾਂ ਲੱਗਦਾ ਜਿੱਥੇ ਵੱਡੇ ਗੁਰੂ ਘਰ ਹੈਗੇ ਨੇ, ਵੱਡੇ ਮਤਲਬ ਵੀ ਧਰਮ ਸਿੱਖਾਂ ਦੇ ਹੈਗੇ ਨੇ, ਉੱਥੇ ਹਰ ਥਾਂ ਵਿਸਾਖੀ ਦਾ ਮੇਲਾ ਲੱਗਦਾ ਹੀ ਲੱਗਦਾ। ਅਤੇ ਉਹ ਵਿਸਾਖੀ ਦੇ ਮੇਲੇ 'ਤੇ ਉੱਥੇ ਇਕੱਠ ਹੋਇਆ ਸੀ। ਇੱਕ ਮਤਲਬ ਵੀ ਵਿਚਾਰ ਸੀਗੀ, ਸੋਚ ਕ ਸੀਗੀ ਵੀ ਆਪਾਂ ਅੰਗਰੇਜ਼ ਸਰਕਾਰ ਦੇ ਵਿਰੁੱਧ ਕਿਵੇਂ ਸੰਘਰਸ਼ ਕਰੀਏ। ਤਾਂ ਉਹ ਲੋਕ ਵਿਚਾਰੇ ਨਿਖ ਨਿਹੱਥੇ ਸੀ, ਉਹਨਾਂ ਕੋਲ ਹਥਿਆਰ ਨਹੀਂ ਸੀ, ਇੱਕ ਸਿਰਫ ਮੀਟਿੰਗ ਹੀ ਰੱਖੀ ਸੀ, ਇੱਕ ਰੈਲੀ ਹੀ ਰੱਖੀ ਸੀ ਤਾਂ ਕਿ ਉੱਥੋਂ ਇੱਕ ਰਣਨੀਤੀ ਤੈਅ ਕੀਤੀ ਜਾਵੇ ਵੀ ਆਪਾਂ ਅੱਗੇ ਕਿਵੇਂ ਅੰਗਰੇਜ਼ਾਂ ਦੇ ਖਿਲਾਫ ਲੜਨਾ। ਤਾਂ ਇਹ ਇਸ ਦਿਨ ਦਾ ਮਤਲਬ ਵੀ ਦੇਸ਼ ਦੀ ਆਜ਼ਾਦੀ ਲਈ ਵੀ ਮਤਲਬ ਵੀ ਇਤਿਹਾਸ ਜੁੜਦਾ ਦੇਸ਼ ਦੀ ਆਜ਼ਾਦੀ ਖਾਤਰ ਵੀ, ਤਾਂ ਕਿ ਉੱਥੇ ਕੀ ਅੰਗਰੇਜ਼ਾਂ ਦੀ ਸਰਕਾਰ ਨੇ ਉਸ ਉਹਨਾਂ ਨਿਹੱਥੇ ਲੋਕਾਂ 'ਤੇ ਗੋਲੀਬਾਰੀ ਕਰ ਦਿੱਤੀ ਅਤੇ ਲਾਸ਼ਾਂ ਦੇ ਢੇਰ ਲਾ ਦਿੱਤੇ। ਅਤੇ ਉੱਥੇ ਇੱਕ ਖੂਹ ਸੀਗਾ, ਜਿਹੜਾ ਖੂਹ ਲਾਸ਼ਾਂ ਨਾਲ ਭਰ ਗਿਆ ਸੀ। ਅੰਨ੍ਹੇਵਾਹ ਗੋਲੀਆਂ ਚਲਾਈਆਂ, ਨਿਕਲਣ ਨੂੰ ਕੋਈ ਜਗ੍ਹਾ ਹੈ ਨਹੀਂ ਸੀ, ਭੱਜਣ ਨੂੰ ਜਗ੍ਹਾ ਹੈ ਨਹੀਂ ਸੀ, ਬਸ ਅੰਨ੍ਹੇਵਾਹ ਫਾਇਰਿੰਗ ਕੀਤੀ ਅੰਗਰੇਜ਼ ਹਕੂਮਤ ਨੇ ਅਤੇ ਬਹੁਤ ਹੀ ਮਤਲਬ ਨਿਹੱਥੇ ਲੋਕ, ਬੇਕਸੂਰੇ ਲੋਕ ਮਾਰ ਦਿੱਤੇ ਗਏ। ਪਰ ਉੱਥੋਂ ਇੱਕ ਚਿਣਗ ਇਹੋ ਜਿਹੀ ਲੱਗੀ ਵੀ ਫਿਰ ਉਹ ਬੁਝੀ ਨਹੀਂ, ਮਿਸਾਲ ਇਹੋ ਜਿਹੀ ਜਗੀ, ਉਹ ਬੁਝੀ ਨਹੀਂ, ਫਿਰ ਅੰਗਰੇਜ਼ਾਂ ਨੂੰ ਭਾਰਤ ਛੱਡ ਕੇ ਜਾਣਾ ਪਿਆ। ਤਾਂ ਇਹਦਾ ਇਤਿਹਾਸ, ਵਿਸਾਖੀ ਦੇ ਦਿਨ ਵਾਲੇ ਦਾ ਇਤਿਹਾਸ ਦੇਸ਼ ਦੀ ਆਜ਼ਾਦੀ ਨਾਲ ਵੀ ਜੁੜਦਾ ਹੈ। ਸੋ ਬਹੁਤ ਇਤਿਹਾਸ ਜੁੜਦੇ ਨੇ ਵਿਸਾਖੀ ਦੇ ਨਾਲ ਅਤੇ ਜਾਣੀ ਕਿ ਇਹ ਜ਼ੁਲਮ ਦੇ ਖਿਲਾਫ ਟੱਕਰ ਲੈਣ ਲਈ ਪ੍ਰੇਰਨਾ ਦਿਵਸ ਵੀ ਹੈ ਮਨਾ ਕਹਿ ਸਕਦੇ ਆਪਾਂ, ਪਰ ਇਹ ਖਾਲਸੇ ਦਾ ਜਨਮ ਦਿਹਾੜਾ, ਕਿਉਂਕਿ ਉਹ ਤੋਂ ਪਹਿਲਾਂ ਲੋਕ ਡਰਪੋਕ ਜਿਹੇ ਹੁੰਦੇ ਸੀ, ਡਰਦੇ ਹੁੰਦੇ ਸੀ ਰਾਜੇ ਮਹਾਰਾਜਿਆਂ ਤੋਂ, ਜ਼ੁਲਮ ਨਾਲ ਕੋਈ ਟੱਕਰ ਨਹੀਂ ਲੈ ਸਕਦਾ ਸੀ। ਤਾਂ ਇੱਕ ਇਹੋ ਜਿਹਾ ਜੋਸ਼ ਭਰਿਆ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਪਾਨ ਕਰਵਾ ਕੇ। ਸੋ ਉਹਨੇ ਕਿਹਾ ਸੀ ਮੈਂ ਗਿੱਦੜੋਂ ਸ਼ੇਰ ਬਣਾ ਤੇ ਸਾਰਿਆਂ ਨੂੰ ਅਤੇ ਆਪ ਵੀ ਅੰਮ੍ਰਿਤ ਛਕਿਆ ਸੀ। ਤਾਂਹੀਓ ਕਿਹਾ ਸੀ ਆਪੇ ਗੁਰ ਚੇਲਾ। ਉਹਦਾ ਕਾਰਨ ਕੀ ਸੀ? ਉੱਥੇ ਊਚ ਨੀਚ ਖਤਮ ਕਰੀ ਸੀ। ਸਾਰੀਆਂ ਕੌਮਾਂ, ਸਾਰੇ ਧਰਮਾਂ, ਸਾਰੀਆਂ ਜਾਤਾਂ ਤੋਂ ਪੰਜ ਪਿਆਰੇ ਲੈ ਕੇ ਉਹਨਾਂ ਨੂੰ ਅੰਮ੍ਰਿਤ ਖੁਦ ਛਕਾਇਆ, ਫਿਰ ਉਹਨਾਂ ਨੂੰ ਇੱਕ ਕਰਕੇ ਫਿਰ ਉਹਨਾਂ ਤੋਂ ਖੁਦ ਆਪ ਅੰਮ੍ਰਿਤ ਛਕਿਆ। ਯਾਨੀ ਕਿ ਉੱਥੇ ਗੁਰੂ ਗੋਬਿੰਦ ਸਿੰਘ ਨੇ ਊਚ ਨੀਚ ਖਤਮ ਕਰਤੀ। ਇਹ ਵੀ ਇਤਿਹਾਸ ਜੁੜਦਾ ਇਸ ਨਾਲ, ਯਾਨੀ ਕਿ ਮ ਭੇਦਭਾਵ ਮਿਟਾ ਹੀ ਦਿੱਤਾ ਸੀ। ਬਹੁਤ ਲੋਕ ਹੈਗੇ ਜਿਹੜੇ ਕਰਦੇ ਅੱਜ ਵੀ ਭੇਦਭਾਵ ਮੰਨਦੇ ਆ ਇਸ ਚੀਜ਼ ਨੂੰ, ਉਹ ਜਾਤਾਂ ਧਰਮਾਂ ਦਾ ਵੀ ਮੰਨਦੇ, ਊਚ ਨੀਚ ਦਾ ਵੀ ਮੰਨਦੇ, ਪਰ ਗੁਰੂ ਗੋਬਿੰਦ ਸਿੰਘ ਨੇ ਇਹ ਮਿਟਾ ਦਿੱਤਾ। ਤਾਂ ਹੀ ਉਹਨੇ ਕਿਹਾ ਸੀ ਮਤਲਬ ਵੀ ਅੰਮ੍ਰਿਤ ਖੁਦ ਛਕ ਕੇ ਪੰਜ ਪਿਆਰਿਆਂ ਤੋਂ ਵੀ ਆਪੇ ਗੁਰੂ ਚੇਲਾ, ਵੀ ਮੈਂ ਮੈਂ ਇਹਨਾਂ ਦਾ ਗੁਰੂ ਹਾਂ ਅਤੇ ਇਹ ਮੇਰੇ ਗੁਰੂ ਨੇ, ਖਾਲਸਾ ਮੇਰਾ ਗੁਰੂ ਹੈ, ਮੈਂ ਖਾਲਸੇ ਦਾ ਗੁਰੂ ਹਾਂ, ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸੀ, ਅਤੇ ਖਾਲਸਾ ਮੇਰਾ ਗੁਰੂ ਹੈ। ਉਹਨੇ ਫਰਕ ਹੀ ਨਹੀਂ ਕੋਈ ਰੱਖਿਆ ਸੀ। ਤਾਂ ਹੀ ਉਹਨਾਂ ਨੇ ਕਿਹਾ ਸੀ ਮੈਂ ਇੰਨੀ ਤਾਕਤ ਭਰਤੀ ਇਹਦੇ ਵਿੱਚ ਵੀ ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਜਾਂ ਇਹ ਵੀ ਕਿਹਾ ਸੀ ਉਹਨਾਂ ਨੇ ਵੀ ਚਿੜੀਓਂ ਸੇ ਮੈਂ ਬਾਜ ਤੁੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਯਾਨੀ ਕਿ ਪਹਿਲਾਂ ਵਾਲੇ ਇਨਸਾਨ ਇੱਕ ਚਿੜੀ ਵਰਗੇ ਹੁੰਦੇ ਸੀ, ਚਿੜੀ ਵਰਗੇ ਮਤਲਬ ਡਰਪੋਕ, ਜਿਵੇਂ ਚਿੜੀਆਂ ਡਰਦੀਆਂ ਹੁੰਦੀਆਂ ਅਤੇ ਉਹ ਕਿਸੇ ਦਾ ਸ਼ਿਕਾਰ ਨਹੀਂ ਕਰ ਸਕਦੀਆਂ ਨਾ, ਤਾਂ ਇਨਸਾਨਾਂ ਦਾ ਵੀ ਇਹੀ ਹਾਲ ਹੁੰਦਾ ਸੀ, ਡਰਪੋਕ ਜਿਹੇ ਹੁੰਦੇ, ਡਰਦੇ ਹੁੰਦੇ ਸੀ ਰਾਜੇ ਮਹਾਰਾਜਿਆਂ ਤੋਂ, ਜ਼ੁਲਮ ਖਿਲਾਫ ਟੱਕਰ ਨਹੀਂ ਲੈ ਸਕਦੇ ਸੀ, ਡਰ ਹੀ ਹੁੰਦਾ ਸੀ ਇੰਨਾ ਬੈਠਿਆ ਹੁੰਦਾ ਸੀ ਵੀ ਜੇ ਆਪਾਂ ਕੋਈ ਬੋਲੇ, ਕੋਈ ਆਵਾਜ਼ ਕੱਢੀ ਕਿਸੇ ਤਰ੍ਹਾਂ ਦੀ ਹੈ ਨਾ, ਸੰਘਰਸ਼ ਕਰਨ ਦੀ ਕੋਸ਼ਿਸ਼ ਕੀਤੀ ਤਾਂ ਰਾਜਾ ਆਪਣੇ ਪਤਾ ਨਹੀਂ ਕੀ ਕੁਛ ਕਰੂਗਾ ਨਾ। ਸੋ ਇਹ ਡਰ ਬੈਠੇ ਹੋਏ ਸੀ। ਤਾਂ ਉੱਥੇ ਇਹ ਕਹਾਵਤ ਸੀ ਕਿ ਮੈਂ ਚਿੜੀਆਂ ਸੇ ਮੈਂ ਬਾਜ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ, ਯਾਨੀ ਮੈਂ ਇੰਨੀ ਤਾਕਤ ਭਰਦਾ ਵੀ ਭਰ ਦੇਣੀ ਇਹਨਾਂ ਦੇ ਵਿੱਚ ਵੀ ਇਹ ਜ਼ੁਲਮ ਨਾਲ ਟੱਕਰ ਲੈ ਜਾਣ ਲੈ ਲੈਣਗੇ।
ਸੋ ਬਹੁਤ ਤਕੜੀ ਸੋਚ ਸੀ ਗੁਰੂ ਗੋਬਿੰਦ ਸਿੰਘ ਜੀ ਦੀ। ਗੁਲਾਮੀ ਤੋਂ ਖਹਿੜਾ ਛੁਡਵਾਇਆ। ਗੁਲਾਮੀ ਹੁੰਦੀ ਸੀ ਲੋਕਾਂ 'ਚ, ਲੋਕ ਗੁਲਾਮ ਹੀ ਹੁੰਦੇ ਸੀ ਰਾਜੇ ਮਹਾਰਾਜਿਆਂ ਦੇ। ਹੁਣ ਲੋਕ ਆਜ਼ਾਦ ਨੇ, ਹੁਣ ਤਾਂ ਲੋਕ ਸਰਕਾਰਾਂ ਨੂੰ ਕੁਛ ਨਹੀਂ ਸਮਝਦੇ। ਅਤੇ ਬਾਕੀ ਗੁਰੂ ਸਾਹਿਬਾਨ ਦਾ ਜਿਹੜਾ ਸੋਚ ਸੀ ਨਾ, ਜਿਹੜਾ ਨੇਚਰ ਸੀ, ਉਹ ਬਹੁਤ ਵਧੀਆ ਸੀ ਹਰ ਇੱਕ ਪੱਖੋਂ। ਉਹਨੇ ਜਾਤ ਪਾਤ ਦਾ ਨਹੀਂ ਰੱਖਿਆ ਸੀ, ਕਿਸੇ ਧਰਮ ਦਾ ਕੋਈ ਕੁਛ ਨਹੀਂ ਰੱਖਿਆ ਸੀ, ਉਹਨੇ ਸਭ ਨੂੰ ਇੱਕ ਸਮਝਿਆ ਸੀ। ਆਪਾਂ ਅਕਸਰ ਹੀ ਆਪਣੇ ਅੰਦਰ ਭਰਿਆ ਹੋਇਆ ਵੀ ਆਪਾਂ ਮੁਸਲਮਾਨ ਕੌਮ ਨੂੰ ਮਾੜਾ ਸਮਝਦੇ ਹਾਂ, ਕਿਉਂਕਿ ਆਪਾਂ ਨੂੰ ਸਿਖਾਇਆ ਹੀ ਕੁਛ ਇਹ ਗਿਆ, ਪਰ ਉਹਨਾਂ ਨੇ ਤਾਂ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਸਮਝਿਆ ਸੀ। ਬੇਸ਼ੱਕ ਉਸ ਉਸ ਸਮੇਂ ਦੇ ਸ਼ਾਸਕ ਸੀ ਜਿਹੜੇ, ਉਹ ਮੁਸਲਮਾਨ ਸੀਗੇ, ਉਹ ਜ਼ੁਲਮ ਕਰਦੇ ਸੀ, ਪਰ ਉਹਦੇ ਨਾਲ ਕਿ ਸਾਰੀ ਕੌਮ ਮਾੜੀ ਨਹੀਂ ਹੋ ਜਾਂਦੀ ਹੈ ਨਾ। ਅਤੇ ਉੱਚ ਦੇ ਪੀਰ ਬਣੇ ਸੀ ਗੁਰੂ ਗੋਬਿੰਦ ਸਿੰਘ ਜੀ ਮੁਸਲਮਾਨਾਂ ਦੇ। ਸੋ ਯਾਨੀ ਕਿ ਉਹਨਾਂ ਨੇ ਹਰ ਇੱਕ ਧਰਮ, ਹਰ ਇੱਕ ਜਾਤ ਦਾ ਸਤਿਕਾਰ ਹੀ ਕੀਤਾ। ਅਤੇ ਜਦੋਂ ਨੌ ਕੁ ਸਾਲ ਦੇ ਸੀ, ਉਦੋਂ ਉਹਨਾਂ ਨੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਜੀ ਨੂੰ ਇਹ ਕਿਹਾ ਸੀ ਵੀ ਉਦੋਂ ਹਿੰ ਮਤਲਬ ਹਿੰਦੂਆਂ 'ਤੇ ਜ਼ੁਲਮ ਹੁੰਦੇ ਹੁੰਦੇ ਸੀ, ਕਿਉਂਕਿ ਜੋ ਰਾਜੇ ਸੀਗੇ ਉਹ ਜ਼ਿਆਦਾਤਰ ਮੁਸਲਮਾਨ ਹੀ ਸੀ, ਅਤੇ ਉਹ ਚਾਹੁੰਦੇ ਹੁੰਦੇ ਸੀ ਵੀ ਜਿੰਨੇ ਹਿੰਦੂ ਆ ਉਹ ਆਪਣਾ ਧਰਮ ਛੱਡ ਕੇ ਮੁਸਲਮਾਨ ਬਣ ਜਾਣ। ਤਾਂ ਮਤਲਬ ਵੀ ਜਦੋਂ ਕਸ਼ਮੀਰੀ ਪੰਡਤ ਉਹਨਾਂ ਕੋਲ ਆਏ ਸੀ ਗੁਰੂ ਤੇਗ ਬਹਾਦਰ ਜੀ ਕੋਲ, ਤਾਂ ਨੌ ਕੁ ਸਾਲ ਦੇ ਸੀਗੇ ਦਸਵੇਂ ਪਾਤਸ਼ਾਹ। ਤਾਂ ਉਹਨਾਂ ਨੇ ਕਿਹਾ ਵੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਫਰਿਆਦ ਸੁਣ ਕੇ ਕਹਿੰਦੇ ਵੀ ਕਿਸੇ ਵੱਡੇ ਵਡੇਰੇ ਨੂੰ ਕੁਰਬਾਨੀ ਦੇਣੀ ਪਊਗੀ, ਫਿਰ ਫਿਰ ਮਸਲਾ ਹੱਲ ਹੋਊਗਾ। ਤਾਂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਸੀ ਵੀ ਤੁਹਾਡੇ ਤੋਂ ਵੱਡਾ ਵਡੇਰਾ ਕੌਣ ਆ, ਤੁਸੀਂ ਜਾਓ, ਇਹ ਕੰਮ ਤੁਸੀਂ ਕਰ ਸਕਦੇ ਹੋ। ਤਾਂ ਦਿੱਲੀ ਜਾ ਕੇ ਚਾਂਦਨੀ ਚੌਂਕ ਦੇ ਵਿੱਚ, ਦਿੱਲੀ ਜਾ ਕੇ ਉਹ ਸ਼ਾਇਦ ਮੇਰੇ ਭੁਲੇਖੇ ਦੇ ਵਿੱਚ ਹੈ ਗੁਰੂ ਕਿਹੜਾ ਸਥਾਨ ਸੀਗਾ, ਚਾਂਦਨੀ ਚੌਂਕ ਸੀ ਜਾਂ ਜਾਂ ਸੀਸਗੰਜ, ਕੁਛ ਇਹੋ ਜਿਹਾ ਨਾ, ਉੱਥੇ ਸੀਸ ਭੇਟ ਕੀਤੇ ਸੀ, ਉੱਥੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸੀ, ਤਾਂ ਕਿ ਜਿਹੜੇ ਵਿਚਾਰੇ ਹਿੰਦੂਆਂ 'ਤੇ ਜ਼ੁਲਮ ਹੋ ਰਹੇ ਸੀ ਉਹ ਨਾ ਹੋਣ। ਤਾਂਹੀਓ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਵੀ ਉਹਨੇ ਆਪਣੀ ਜਾਨ ਦੇ ਕੇ, ਆਪਣੀ ਕੁਰਬਾਨੀ ਦੇ ਕੇ ਹਿੰਦ ਦੀ, ਹਿੰਦੁਸਤਾਨ ਦੀ ਇੱਜ਼ਤ ਨੂੰ ਬਚਾ ਲਿਆ। ਤਾਂਹੀਓ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ। ਬਹੁਤ ਵੱਡਾ ਰੁਤਬਾ ਹੈ ਗੁਰੂ ਤੇਗ ਬਹਾਦਰ ਜੀ ਦਾ ਅਤੇ ਦਸਵੇਂ ਪਾਤਸ਼ਾਹ ਜੀ ਦਾ ਤਾਂ ਕੋਈ ਅੰਤ ਹੀ ਨਹੀਂ ਵੀ ਕਿੱਡਾ ਵੱਡਾ ਰੁਤਬਾ ਹੈ। ਉਹਨਾਂ ਨੇ ਤਾਂ ਪੂਰਾ ਪਰਿਵਾਰ ਹੀ ਵਾਰਤਾ ਆਪਣਾ। ਬਹੁਤ ਇਤਿਹਾਸ ਜੁੜਦੇ ਨੇ ਇਸ ਇਤਿਹਾਸਕ ਦਿਹਾੜੇ ਨਾਲ।
ਅਤੇ ਜਗ੍ਹਾ ਜਗ੍ਹਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਮਨਾਇਆ ਜਾਂਦਾ। ਹੁਣ ਤਾਂ, ਪਹਿਲਾਂ ਤਾਂ ਚਲੋ ਇਕੱਲੇ ਭਾਰਤ ਦੇ ਵਿੱਚ ਹੀ ਹੁੰਦਾ ਸੀ, ਹੁਣ ਤਾਂ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ, ਜਗ੍ਹਾ ਜਗ੍ਹਾ ਇਸ ਦਿਨ ਨੂੰ ਬੜੀ ਸ਼ਰਧਾ ਨਾਲ ਮਨਾਉਂਦੇ ਨੇ। ਮਨਾਉਣਾ ਵੀ ਚਾਹੀਦਾ, ਕਿਉਂਕਿ ਸਾਡੇ ਸਿਰੋਂ ਗੁਲਾਮੀ ਲਹੀ ਸੀ, ਸਾਨੂੰ ਗਿੱਦੜੋਂ ਸ਼ੇਰ ਬਣਾਏ ਸਾਡੀ ਕੌਮ ਨੂੰ, ਸਾਨੂੰ ਜ਼ੁਲਮ ਦੇ ਖਿਲਾਫ ਟੱਕਰ ਲੈਣ ਲੈਣਾ ਸਿਖਾਇਆ ਸੀ। ਇੱਕ ਗਿੱਦੜਾਂ ਵਰਗੀ ਸੋਚ ਵਾਲੇ ਇਨਸਾਨਾਂ ਨੂੰ ਸ਼ੇਰ ਬਣਾ ਤਾ ਸੀ, ਲੜਨਾ ਸਿਖਾ ਤਾ ਸੀ ਆਪਦੇ ਹੱਕਾਂ ਖਾਤਰ ਵੀ ਤੁਸੀਂ ਲੜ ਸਕਦੇ ਹੋ। ਸੋ ਉਸ ਗੁਰੂ ਨੂੰ, ਉਹਨਾਂ ਗੁਰੂਆਂ ਨੂੰ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਕੋਟੀ ਕੋਟ ਪ੍ਰਣਾਮ, ਅਤੇ ਜਿੰਨੇ ਵੀ ਸਿੱਖ ਕੌਮ ਲਈ ਗੁਰੂ ਹੋਏ ਨੇ ਜਾਂ ਸ਼ਹੀਦ ਹੋਏ ਨੇ, ਸਾਰਿਆਂ ਨੂੰ ਕੋਟੀ ਕੋਟ ਪ੍ਰਣਾਮ, ਕਿਉਂਕਿ ਜਿਨ ਇਹਨਾਂ ਨੇ ਜ਼ੁਲਮ ਦੇ ਖਿਲਾਫ ਹੀ ਟੱਕਰ ਲਈ ਸੀ। ਉਸ ਟਾਈਮ ਜ਼ੁਲਮ ਬਹੁਤ ਹੁੰਦੇ ਹੁੰਦੇ ਸੀ, ਲੋਕ ਭੋਲੇ ਭਾਲੇ ਹੁੰਦੇ ਸੀ, ਅਨਪੜ੍ਹ ਹੁੰਦੇ ਸੀ, ਪਤਾ ਹੀ ਨਹੀਂ ਹੁੰਦਾ ਸੀ। ਜਿਹੜੇ ਰਾਜ ਕਰਦੇ ਹੁੰਦੇ ਰਾਜੇ, ਉਹ ਜ਼ੁਲਮ ਕਰੀ ਜਾਂਦੇ, ਉੱਤੇ ਆਪਣੇ ਮਨ ਮਰਜ਼ੀ ਦੇ ਕਾਨੂੰਨ ਥੋਪੀ ਜਾਂਦੇ, ਤਾਂ ਭੋਲੀ ਭਾਲੀ ਜਨਤਾ, ਸਿੱਧੀ ਸਾਦੀ ਜਨਤਾ, ਜਿਨ੍ਹਾਂ ਦੇ ਮਨ ਦੇ ਵਿੱਚ ਡਰ ਹੀ ਬਹੁਤ ਬਹਾਇਆ ਹੋਇਆ ਸੀ, ਕੋਹਲੂਆਂ 'ਚ ਪੀੜ ਦੇਣਾ, ਫਾਂਸੀ ਚਾੜ੍ਹ ਦੇਣਾ, ਇਹੋ ਜਿਹੀਆਂ ਸਜ਼ਾਵਾਂ ਹੁੰਦੀਆਂ ਸੀ ਅਤੇ ਮਨਾਂ ਦੇ ਵਿੱਚ ਡਰ ਬਹੁਤ ਬਹਾਏ ਹੋਏ ਸੀ, ਅਤੇ ਡਰ ਦੇ ਮਾਰੇ ਲੋਕ ਬੋਲਦੇ ਨਹੀਂ ਸੀ, ਸਾਰਾ ਕੁਛ ਕਬੂਲ ਕਰ ਲੈਂਦੇ ਹੁੰਦੇ ਸੀ। ਅਤੇ ਉਹਨਾਂ ਲੋਕਾਂ ਨੂੰ ਗਿੱਦੜੋਂ ਸ਼ੇਰ ਬਣਾ ਤਾ ਸੀ ਵੀ ਤੁਸੀਂ ਲੜ ਸਕਦੇ ਹੋ, ਤੁਹਾਡੇ 'ਚ ਇੰਨੀ ਪਾਵਰ ਹੈ, ਪਰ ਤੁਸੀਂ ਆਪਣੇ ਅੰਦਰਲੀ ਪਾਵਰ ਨੂੰ ਪਛਾਣੋ। ਫਿਰ ਉਹ ਜਦੋਂ ਖ ਮਤਲਬ ਵੀ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਂਦਾ ਸੀ ਨਾ, ਉਦੋਂ ਵਾਕਈ ਸ਼ੇਰ ਬਣ ਜਾਂਦਾ ਸੀ। ਹੁਣ ਵੀ ਇਹ ਹੈਗੀ ਮਤਲਬ ਗੱਲ, ਜਦੋਂ ਕੋਈ ਬੰਦਾ ਅੰਮ੍ਰਿਤ ਛਕਦਾ ਤਾਂ ਉਹਨੂੰ ਲੱਗਦਾ ਵੀ ਮੇਰੇ ਅੰਦਰ ਸ਼ੇਰ ਜਿੰਨੀ ਸ਼ਕਤੀ ਆ ਗਈ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਇਸ ਵਿਸਾਖੀ ਦਿਹਾੜੇ ਦੀਆਂ, ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਧੰਨਵਾਦ।